ਦੇਖੋ, ਅਕਾਲੀ ਦਲ ਦੀ ਇੱਕ ਮਹਾਨ ਸ਼ਖਸੀਅਤ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਅਕਾਲ ਚਲਾਣਾ ਕਰ ਗਏ ਹੈ ਅਤੇ ਉਹਨਾਂ ਦੇ ਸਾਰੇ ਸਮੇਂ ਦੇ ਗੁਜ਼ਰੇ ਹੋਏ ਸਮੇਂ ਦੀਆਂ ਰਾਜਨੀਤਿਕ ਤੌਰ 'ਤੇ ਬਹੁਤ ਸਾਰੀਆਂ ਯਾਦਾਂ ਨੇ, ਨਿੱਜੀ ਯਾਦਾਂ ਨੇ। ਘਾਟਾ ਪਰਿਵਾਰ ਨੂੰ ਵੀ ਪਿਆ, ਸਮਾਜ ਨੂੰ ਵੀ ਪਿਆ, ਹਰ ਥਾਂ 'ਤੇ ਆਪਣੀ ਪਾਰਟੀ ਨੂੰ ਵੀ ਪੈਂਦਾ। ਸੋ ਇਸ ਤਰ੍ਹਾਂ ਮੈਂ ਪਹਿਲਾਂ ਵੀ ਦੱਸ ਕੇ ਹਟੀ ਹਾਂ ਕਿ ਸਾਡੇ ਉਸ ਵਕਤ ਦੀ ਪੋਲੀਟਿਕਸ ਅਤੇ ਅੱਜ ਦੀ ਪੋਲੀਟਿਕਸ 'ਚ ਇਹ ਫਰਕ ਹੈ। ਅਸੀਂ ਆਹਮਣੋ ਸਾਹਮਣੇ ਇਲੈਕਸ਼ਨ ਲੜਦੇ ਹੋਏ ਵੀ ਇੱਕ ਦੂਜੇ ਦਾ ਉਲਟ ਨਹੀਂ ਸੀ ਕਰਦੇ। ਮੇਰੇ ਵਾਸਤੇ ਉਹਨਾਂ ਨੇ ਕਹਿਣਾ ਕਿ ਬੀਬੀ ਦੇ ਖਿਲਾਫ, ਇਹਨਾਂ ਦੇ ਪਰਿਵਾਰ ਦੇ ਖਿਲਾਫ ਕੁਛ ਨਹੀਂ, ਅੱਜ ਬੱਚੇ ਕੋਈ ਨਾਅਰੇ ਲਾਉਂਦੇ, ਅਸੀਂ ਕਹਿਣਾ ਨਾਅਰਾ ਤੁਸੀਂ ਲਾਉਣਾ। ਐਨ ਮਿਲਦੇ, ਭਰੱਪਣ ਵਾਂਗੂ ਮਿਲਦੇ, ਇਲੈਕਸ਼ਨ ਲੜਨੀ ਹੈ, ਲੜ ਰਹੇ ਹਾਂ ਬੈਠ ਕੇ। ਨਿੱਜੀ ਪਰਿਵਾਰਕ ਰਾਇਆਂ ਵੀ ਲੈ ਲੈਂਦੇ ਸੀਗੇ। ਸੋ ਬੜੇ ਤਹੱਲਮ ਵਾਲੇ, ਬੜੇ ਸ਼ਰੀਫ, ਬੜੇ ਅੱਛੇ ਇਨਸਾਨ ਸੀ, ਚਲੇ ਗਏ। ਸਭ ਨੂੰ ਘਾਟਾ ਮਹਿਸੂਸ ਹੁੰਦਾ ਅਤੇ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਇਸ ਦੁੱਖ 'ਚੋਂ ਪਰਿਵਾਰ ਨੂੰ ਕੱਢੇ। ਇਹ ਤਾਂ ਚੱਲੀ ਹੋਈ ਜਾਂਦਾ ਹੈਗਾ, ਤੁਹਾਡੇ ਅੱਧਾ ਕੁ ਤਾਂ ਮੀਡੀਆ ਵਾਲੇ ਚਲਾਈ ਜਾਂਦੇ ਹੋ ਸਾਰੇ ਤੁਸੀਂ, ਅੱਧਾ ਕੁ ਲੋਕ ਚਲਾਈ ਜਾਂਦੇ ਨੇ। ਬਾਕੀ ਮੈਨੂੰ ਤਾਂ ਲੱਗਦਾ ਜਦੋਂ ਤੱਕ ਹੈਗਾ ਕਿ ਅੱਜ ਦੀ ਰਾਜਨੀਤੀ not only ਕਿ ਇਕੱਲੀ ਇੱਕ ਇੱਕ ਪਾਰਟੀ ਦੀ ਗੱਲ ਕਰਦੀ ਹਾਂ ਮੈਂ, ਜਨਰਲ ਰਾਜਨੀਤੀ ਦੇਸ਼ ਤੋਂ ਲੈ ਕੇ ਇੱਥੇ ਤੱਕ ਇੱਕ ਖੇਡ ਜਿਹੀ ਬਣ ਕੇ ਰਹਿ ਗਈ ਹੈ, ਤਮਾਸ਼ਾ ਜਾਂ ਨਾ ਤਾਂ ਲੋਕਾਂ ਦਾ ਵਿਸ਼ਵਾਸ ਰਿਹਾ, ਕੋਈ ਐਲਾਨ ਕਰੀ ਜਾਓ, ਕੋਈ ਗਰੰਟੀਆਂ ਦੇਈ ਜਾਓ, ਕੋਈ ਕੁਛ ਕਰੀ ਜਾਓ। ਇਹੋ ਜਿਹਾ ਮਾਹੌਲ ਬਣਾਤਾ ਕੁਛ ਲੀਡਰਾਂ ਨੇ, ਕੁਛ ਪਾਰਟੀ ਦੇ ਲੀਡਰਾਂ ਨੇ ਆ ਕੇ ਪਿਛਲੇ ਥੋੜ੍ਹੇ ਸਮੇਂ 'ਚ। ਅਤੇ ਉਹਦੇ ਵਿੱਚ ਆ ਕੇ ਇਹ ਨਹੀਂ ਮੈਂ ਕਹਿੰਦੀ ਹਾਂ ਵੀ ਇਕੱਲੇ ਇਹਨਾਂ ਨੇ, ਸਾਡੇ ਸਮੇਂ 'ਚ ਵੀ ਕੈਪਟਨ ਵੇਲੇ ਵੀ ਜਦੋਂ ਅਸੀਂ ਬਹੁਤ ਸਾਰੇ ਵਾਅਦੇ ਕੀਤੇ, ਉਦੋਂ ਬਾਅਦ ਇਹ ਕੰਮ ਹੀ ਚੱਲ ਪਿਆ ਅਤੇ ਹੁਣ ਜਿਹੋ ਜਿਹੇ ਲੀਡਰ ਬਣ ਗਏ, ਉਹੋ ਜਿਹੇ ਲੋਕ ਬਣ ਗਏ ਆ ਸਾਰੇ। ਅਤੇ ਮੈਂ ਸਮਝਦੀ ਹਾਂ ਕਿ ਜੋ ਵਿਧਾਨ ਸਭਾ 'ਚ ਤੁਸੀਂ ਵੀ ਦੇਖਦੇ ਹੋ, ਅਸੀਂ ਵੀ ਦੇਖਦੇ ਹਾਂ, ਬਾਹਰ ਵੀ ਦੇਖਦੇ ਹਾਂ, ਇਸ ਤਰ੍ਹਾਂ ਦੀ ਮਿਹਨਤਾਨੀ ਕਦੇ ਨਹੀਂ ਸੀ ਹੋਈ। ਅਸੀਂ ਜਦੋਂ ਵੀ ਕਿਸੇ ਲੀਡਰ ਨੂੰ ਮਿਲਦੇ, ਮੈਂ ਇੰਦਰਜੀਤ ਸਿੰਘ ਜੇਜੀ ਹੋਰਾਂ ਨਾਲ ਇਲੈਕਸ਼ਨ ਲੜੀ ਸੀ, ਮੇਰੇ ਕੋਲ ਗੱਡੀ ਨਹੀਂ ਸੀ, ਸਾਡੀ ਪਟੀਸ਼ਨ ਚੱਲਦੀ ਸੀ, ਅੰਦਰੋਂ ਆਏ ਤੇ ਕਹਿੰਦੇ ਆਓ ਬੀਬੀ ਮੇਰੇ ਨਾਲ ਬੈਠੋ, ਮੈਂ ਛੱਡ ਕੇ ਆਵਾਂ। ਸੋ ਅੱਗੇ ਇਸ ਤਰ੍ਹਾਂ ਸੀ ਕਿ ਪਰਿਵਾਰਾਂ 'ਚ ਇੱਕ ਦੂਜੇ ਦੀ ਸੱਭਿਅਤਾ ਰੱਖਦੇ ਸੀਗੇ।